ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਮੇਰੇ ਚੈਨਲ ਤੇ ਬਹੁਤ ਜ਼ਿਆਦਾ welcome ਹੈ ਜੀ। ਮੇਰਾ ਨਾਮ ਹੈ ਹਰਪ੍ਰੀਤ ਕੌਰ ਤੇ ਇਹ ਮੈਂ ਆਪਣਾ ਨਵਾਂ ਚੈਨਲ ਬਣਾਇਆ ਹੈ। ਇਸ ਚੈਨਲ ਤੇ ਮੈਂ ਆਪਣੇ ਬਾਰੇ ਕੁਛ ਨਾ ਕੁਛ ਤੁਹਾਨੂੰ ਦੱਸਦੀ ਰਵਾਂਗੀ ਤੇ ਮੇਰੇ ਚੈਨਲ ਤੇ ਜ਼ਿਆਦਾਤਰ ਮੇਰੇ ਵਾਲਾਂ ਦੀਆਂ ਵੀਡੀਓਜ਼ ਆਉਣਗੀਆਂ, ਕਿਉਂਕਿ ਮੈਂ ਆਪਣੇ ਵਾਲਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ ਤੇ ਮੈਨੂੰ ਆਪਣੇ ਵਾਲਾਂ ਨਾਲ ਬਹੁਤ ਹੀ ਜ਼ਿਆਦਾ ਲਗਾਵ ਹੈ ਤੇ ਮੈਂ ਆਪਣੇ ਵਾਲਾਂ ਲਈ ਕੁਛ ਨਾ ਕੁਛ ਕਰਦੀ ਰਹਿੰਦੀ ਹਾਂ, ਹੇਅਰ ਕੇਅਰ ਕੁਛ ਨਾ ਕੁਛ ਕਰਦੀ ਰਹਿੰਦੀ ਹਾਂ। ਤੇ ਮੈਂ ਸੋਚਿਆ ਕਿਉਂ ਨਾ ਇਹ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ, ਤਾਂ ਕਿ ਹੋਰ ਵੀ ਜੋ ਆਪਣੇ ਵਾਲਾਂ ਨੂੰ ਪਿਆਰ ਕਰਦੇ ਨੇ, ਲੰਬੇ ਕਰਨਾ ਚਾਹੁੰਦੇ ਨੇ ਤੇ ਆਪਣੀਆਂ ਸਾਰੀਆਂ ਵਾਲਾਂ ਦੀਆਂ ਪ੍ਰੋਬਲਮ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਨੇ, ਤਾਂ ਮੇਰੀ ਵੀਡੀਓਜ਼ ਜ਼ਰੂਰ ਦੇਖਿਓ। ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਜੇ ਤੁਸੀਂ ਮੇਰੇ ਨਾਲ ਜੁੜਨਾ ਚਾਹੁੰਦੇ ਹੋ, ਮੇਰੇ ਬਾਰੇ ਜਾਣਨਾ ਚਾਹੁੰਦੇ ਹੋ, ਠੀਕ ਹੈ। ਤੇ ਮੈਂ ਜ਼ਿਆਦਾਤਰ ਆਪਣੇ ਵਾਲਾਂ ਦੀ ਵੀਡੀਓਜ਼ ਲੈ ਕਰ ਆਉਂਗੀ, ਹੋਰ ਵੀ ਬਹੁਤ ਕੁਝ ਜੋ ਵੀ ਮੈਨੂੰ ਲੱਗਿਆ ਵੀ ਸ਼ੇਅਰ ਕਰਨਾ ਚਾਹੀਦਾ ਹੈ, ਉਹ ਸ਼ੇਅਰ ਕਰਦੀ ਰਹੂੰਗੀ, ਆਪਣੇ ਬਾਰੇ, ਆਪਣੀ ਲਾਈਫ ਬਾਰੇ ਸ਼ੇਅਰ ਕਰਦੀ ਰਹੂੰਗੀ। ਤੁਸੀਂ ਜ਼ਰੂਰ ਮੈਨੂੰ ਪਿਆਰ ਦਿਓ। ਤੇ ਅੱਜ ਮੈਂ ਜ਼ਿਆਦਾ ਇੰਟਰੋਡਕਸ਼ਨ ਦੀ ਵੀਡੀਓ ਨਹੀਂ ਲੰਬਾ ਕਰਨਾ ਚਾਹੁੰਦੀ ਤੇ ਅੱਜ ਵੀ ਮੈਂ ਛੋਟੀ ਜਿਹੀ ਵੀਡੀਓ ਤੁਹਾਡੀ ਹੇਅਰ ਲਈ ਲੈ ਕੇ ਆਈ ਹਾਂ। ਤੁਸੀਂ ਸਾਈਡ ਤੇ ਦੇਖ ਸਕਦੇ ਹੋ। ਅੱਜ ਮੈਂ ਤੁਹਾਨੂੰ ਦੱਸਾਂ ਦੱਸਾਂਗੀ ਕਿ ਆਪਣੇ ਵਾਲਾਂ 'ਚ ਕੰਘੀ ਕਿਵੇਂ ਕਰਨੀ ਆ। ਹਾਂਜੀ, ਇਹ ਬਹੁਤ ਹੀ ਛੋਟਾ ਜਿਹਾ ਪੁਆਇੰਟ ਹੈ। ਕਈ ਜਾਣੇ ਸੋਚਣਗੇ ਕਿ ਹਾਂਜੀ ਇਹ ਕੀ ਹੋਇਆ, ਵਾਲਾਂ 'ਚ ਕੰਘੀ ਕਿਵੇਂ ਕਰਨੀ ਹੈ, ਸਾਰਿਆਂ ਨੂੰ ਪਤਾ ਕਿਵੇਂ ਕਰਨੀ ਹੈ। ਨਹੀਂ ਜੀ, ਅੱਜ ਵੀ ਬਹੁਤ ਜਾਣੇ ਆਪਣੇ ਵਾਲਾਂ ਦੀ ਜੋ ਕੰਘੀ ਕਰਦੇ ਨੇ, ਉਹ ਗਲਤ ਤਰੀਕੇ ਨਾਲ ਕਰਦੇ ਨੇ, ਠੀਕ ਹੈ। ਤੇ ਮੈਂ ਉਹੀ ਤੁਹਾਨੂੰ ਅੱਜ ਦਿਖਾਉਣਾ ਚਾਹੁੰਦੀ ਹਾਂ। ਤੇ ਮੈਂ ਇੱਥੇ ਵਾਲਾਂ ਦੀ ਕੰਘੀ ਕਰ ਰਹੀ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿਵੇਂ ਕਰ ਰਹੀ ਹਾਂ। ਸਾਨੂੰ ਕਦੇ ਵੀ ਆਪਣੇ ਵਾਲ ਉੱਤੇ ਤੋਂ ਨਹੀਂ ਵਾਹਣੇ ਚਾਹੀਦੇ, ਜਿਵੇਂ ਕਿ ਮੈਂ ਕਰ ਰਹੀ ਹਾਂ ਇੱਧਰ। ਹਮੇਸ਼ਾ ਆਪਣੇ ਵਾਲਾਂ ਨੂੰ ਨੀਚੇ ਤੋਂ ਵਾਹੁਣਾ ਚਾਹੀਦਾ ਹੈ। ਤੇ ਸਭ ਤੋਂ ਪਹਿਲਾਂ ਵਾਲ ਵਾਹੁਣ ਤੋਂ ਪਹਿਲਾਂ, ਜੋ ਕਿ ਆਪਣੇ ਵਾਲਾਂ ਨੂੰ ਮਤਲਬ ਲੰਬਾ ਕਰਨਾ ਚਾਹੁੰਦੇ ਉਹਨਾਂ ਲਈ ਹੈ, ਜਿਨ੍ਹਾਂ ਨੂੰ ਛੋਟੇ ਹੇਅਰ ਪਸੰਦ ਹੈ ਉਹ ਵੀਡੀਓ ਨੂੰ ਸਕਿਪ ਵੀ ਕਰ ਸਕਦੇ ਹੋ, ਨਾ ਦੇਖੋ, ਕੋਈ ਪ੍ਰੋਬਲਮ ਨਹੀਂ ਹੈਗੀ। ਜੋ ਵਾਲਾਂ ਨੂੰ ਪਿਆਰ ਕਰਦੇ ਨੇ ਉਹ ਵੀਡੀਓ ਦੇਖ ਸਕਦੇ ਹੋ, ਕਿਉਂਕਿ ਮੇਰੇ ਵਾਲ ਬਹੁਤ ਹੀ ਪਹਿਲਾਂ ਲੰਬੇ ਸੀਗੇ, ਬਹੁਤ ਜ਼ਿਆਦਾ ਲੰਬੇ ਸੀ ਤੇ ਮੋਟੇ ਵੀ ਸੀਗੇ। ਮੇਰੀ ਗੁੱਤ ਬਹੁਤ ਹੀ ਜ਼ਿਆਦਾ ਮੋਟੀ ਹੁੰਦੀ ਸੀ। ਹੁਣ ਮੇਰੇ ਵਾਲ ਕੁਛ ਨਾ ਕੁਛ ਝੜਨ ਲੱਗੇ, ਕੁਛ ਪ੍ਰੋਬਲਮ ਸੀ, ਮੈਂ ਤੁਹਾਨੂੰ ਅੱਗੇ ਦੱਸੂੰਗੀ। ਤੇ ਮੈਂ ਆਪਣੇ ਵਾਲਾਂ ਦੀ ਹੇਅਰ ਕੇਅਰ ਰੂਟੀਨ ਸਟਾਰਟ ਕਰਨ ਲੱਗੀ ਸੀ ਤੇ ਮੈਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਜਾਵੇ, ਠੀਕ ਹੈ। ਤੇ ਸਭ ਤੋਂ ਪਹਿਲਾਂ ਆਪਣੇ ਵਾਲਾਂ ਨੂੰ ਸੀਰਮ ਲਗਾਉਣਾ ਹੈ, ਠੀਕ ਹੈ। ਉਸ ਤੋਂ ਬਾਅਦ ਆਪਾਂ ਕੰਘੀ ਕਰਨੀ ਹੈ। ਹਾਂਜੀ, ਇੱਥੇ ਬਹੁਤ ਹੀ ਵੱਡਾ ਪੁਆਇੰਟ ਆ ਗਿਆ, ਕੰਘੀ ਕਰਨੀ ਹੈ। ਜ਼ਿਆਦਾਤਰ ਲੋਕ ਪਲਾਸਟਿਕ ਦੀ ਕੰਘੀ ਯੂਜ਼ ਕਰਦੇ ਆ। ਪਲਾਸਟਿਕ ਬਹੁਤ ਹੀ ਜ਼ਿਆਦਾ ਹਾਨੀਕਾਰਕ ਤਾਂ ਹੁੰਦਾ ਹੀ ਹੈ, ਸਭ ਨੂੰ ਪਤਾ ਹੀ ਹੈ। ਤਾਂ ਆਪਾਂ ਪਲਾਸਟਿਕ ਦੀ ਕੰਘੀ ਨੂੰ ਛੱਡ ਕੇ ਲੱਕੜ ਦੀ ਕੰਘੀ ਯੂਜ਼ ਕਰਨੀ ਹੈ। ਮਾਰਕੀਟ ਵਿੱਚ ਬਹੁਤ ਹੀ ਆਸਾਨੀ ਨਾਲ ਮਿਲ ਜਾਏਗੀ ਇਹ। ਤੁਸੀਂ ਪਲੀਜ਼ ਲੱਕੜ ਦੀ ਕੰਘੀ ਯੂਜ਼ ਕਰਨਾ ਸਟਾਰਟ ਕਰੋ। ਇਹ ਬਹੁਤ ਹੀ ਸਾਡੇ ਹੇਅਰ ਲਈ, ਸਾਡੇ ਬ੍ਰੇਨ ਲਈ ਬਹੁਤ ਹੀ ਜ਼ਿਆਦਾ ਚੰਗੀ ਹੁੰਦੀ ਹੈ। ਇਹਦੇ ਬਾਰੇ ਵੀ ਮੈਂ ਵੀਡੀਓ ਲੈ ਕੇ ਆਉਂਗੀ, ਜੇ ਤੁਹਾਨੂੰ ਚਾਹੀਦੀ ਹੈ ਤਾਂ ਮੈਨੂੰ ਮੈਸੇਜ ਜ਼ਰੂਰ ਕਰਿਓ। ਤੇ ਤੁਸੀਂ ਵੀ ਐਦਾਂ ਵਾਲਾਂ 'ਚ ਕੰਘੀ ਕਰਕੇ ਆਪਣਾ ਹੇਅਰ ਫੋਲ ਬਹੁਤ ਹੀ ਜ਼ਿਆਦਾ ਘਟਾ ਸਕਦੇ ਹੋ। ਇਹ ਵੀ ਇੱਕ ਪੁਆਇੰਟ ਹੈ ਸਾਡੀ ਹੇਅਰ ਕੇਅਰ ਰੂਟੀਨ ਦਾ ਕਿ ਵਾਲਾਂ 'ਚ ਕੰਘੀ ਕਿਵੇਂ ਕਰਨੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਵੀ ਕਰਿਓ, ਮੈਨੂੰ ਸਬਸਕ੍ਰਾਈਬ ਵੀ ਕਰਿਓ ਮੇਰੇ ਚੈਨਲ ਨੂੰ। ਤੇ ਜੇ ਤੁਸੀਂ ਮੇਰੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਪਲੀਜ਼ ਮੈਨੂੰ ਬਹੁਤ ਸਾਰਾ ਪਿਆਰ ਦਿਓ, ਐਦਾਂ ਹੀ ਜੁੜੇ ਰਹੋ। ਕੱਲ੍ਹ ਮੈਂ ਇੱਕ ਹੋਰ ਵੀਡੀਓ ਲੈ ਕੇ ਆਉਂਗੀ ਜਦੋਂ ਵੀ ਮੇਰਾ ਟਾਈਮ ਲੱਗੂਗਾ, ਤਾਂ ਪਲੀਜ਼ ਮੇਰੀ ਵੀਡੀਓ ਨੂੰ ਜ਼ਰੂਰ ਦੇਖਿਓ। ਅੱਜ ਲਈ ਬਸ ਇੰਨਾ ਹੀ। ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅੱਜ ਲਈ ਬਸ ਇੰਨਾ ਹੀ, ਸਤਿ ਸ਼੍ਰੀ ਅਕਾਲ ਜੀ।